ਰਾਤੀ ਸੌਣ ਤੋਂ ਪਹਿਲੇ ਬਾਬਾ ਦੀਪ ਸਿੰਘ ਜੀ ਨੂੰ ਜ਼ਰੂਰ ਯਾਦ ਕਰੋ ਜਿੰਨਾ ਮਨ ਦੇ ਵਿੱਚ ਡਾਰਾ ਸਭ ਖਤਮ ਹੋ ਜਾਏਗਾ ਜੇ ਕੋਈ ਤੁਹਾਡਾ ਮਾੜਾ ਕਰਨਾ ਵੀ ਚਾਹਦਾ ਹੋਵੇਗਾ ਨਾ ਤੇ ਉਹਨੇ ਕਰ ਨਹੀਂ ਪਾਣਾ ਕਿਉਂਕਿ ਜਿਹਦੇ ਸਿਰ ਤੇ ਬਾਬਾ ਜੀ ਦਾ ਹੱਥ ਹੈ ਉਹਦਾ ਮਾੜਾ ਸੋਚਣ ਵਾਲਿਆ ਦੀ ਰੂਹ ਤੱਕ ਕੰਬ ਜਾਂਦੀ ਹੈ ਕੋਈ ਕੁਝ ਨਹੀਂ ਗਲਤ ਕਰ ਸਕਦਾ ਤੁਹਾਡਾ ਬਾਬਾ ਦੀਪ ਸਿੰਘ ਜੀ ਨੇ ਗਲਤ ਹੋਣ ਹੀ ਨਹੀਂ ਦੇਣਾ ਐਨੀ ਕਿਰਪਾ ਉਹਨਾਂ ਦੀ ਸੋ ਉਹਨਾਂ ਤੇ ਹਮੇਸ਼ਾ ਭਰੋਸਾ ਰੱਖੋ ਉਹਨਾਂ ਨੇ ਜ਼ਿੰਦਗੀ ਚ ਬਹੁਤ ਕੁਝ ਦੇਣਾ ਤੁਨ ਸੱਚੇ ਦਿਲੋਂ ਅਰਦਾਸ ਕਰੋਗੇ ਨਾ ਤਨ ਤਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਜਾ ਕੇ ਤਾਂ ਉਹ ਅਰਦਾਸ ਤੁਹਾਡੀ ਕਦੇ ਵੀ ਖਾਲੀ ਨਹੀਂ ਜਾਏਗੀ ਕਿਉਂਕਿ ਬਾਬਾ ਦੀਪ ਸਿੰਘ ਦੇ ਹੱਥਾਂ 'ਚ ਸਮੁੱਚੇ ਜਗਤ ਦੇ ਖਜ਼ਾਨਿਆਂ ਦੀ ਚਾਬੀਆਂ ਆ ਬੜੀ ਪ੍ਰਤੱਖੀ ਗੱਲ ਹੈ ਆਪਣੀ ਨੀਅੇ ਸਾਫ਼ ਲੈ ਕੇ ਜਾਓਗੇ ਨਾ ਇਸ ਦਰਬਾਰ ਤੋਂ ਕਦੇ ਖਾਲੀ ਹੱਥ ਮੂੜੋਗੇ ਨਹੀਂ ਕਿਉਂਕਿ ਬਾਬਾ ਦੀਪ ਸਿੰਘ ਜਦੋਂ ਝੋਲੀ ਭਰਨੀ ਆ ਤਾਂ ਫਿਰ ਝੋਲੀ ਛੋਟੀ ਪੈਣੀ ਆ ਇਹ ਥੋੜੀ ਹੋਣਾਗੀ ਜੋ ਤੁਸੀਂ ਮੰਗਿਆ ਤੁਹਾਨੂੰ ਉਹ ਹੀ ਮਿਲਣਾ ਤੋਂ ਅਨੋਰ ਤੋਂ ਲੱਖ ਗੁਣਾ ਵੱਧ ਦੇ ਕੇ ਪੇਣਾ ਬਾਬਾ ਦੀਪ ਸਿੰਘ ਨੇ ਬਾਬਾ ਦੀਪ ਸਿੰਘ ਜੀ ਸਿਫਤਾ ਜੇ ਮਾਜ ਕਰਨ ਨੂੰ ਬੈਠਾ ਤਾਂ ਮੇਰਾ ਜਨਮ ਹੀ ਘਟ ਪੈ ਜੇ ਬਹੁਤਿਆਲੂ ਹੈ ਬਾਬਾ ਦੀਪ ਸਿੰਘ ਜੀ ਦੁੱਖ ਦੇ ਰਾਹਾਂ 'ਚ ਜਦੋਂ ਬੰਦਾ ਚੱਲਦਾ ਕੰਡੇ ਜੁਬਦੇ ਪੈਰਾਂ 'ਚ ਕਿਉਂਕਿ ਕੋਈ ਵੀ ਨਾਲ ਨਹੀਂ ਹੁੰਦਾ ਤੇ ਮੇਰਾ ਮਾਲਕ ਐਸੀ ਦਵਾਈ ਹੈ ਜਿਹੜਾ ਤੁਹਾਡੀ ਪਰਛਾਈ ਬਣ ਕੇ ਤੁਹਾਡੇ ਨਾਲ ਲੰਦਾ ਬਾਬਾ ਦੀਪ ਸਿੰਘ ਤੇ ਭਰੋਸਾ ਰੱਖੋ ਕੁਝ ਵੀ ਨਹੀਂ ਹੋਣਾ ਉਹਨਾਂ ਨੇ ਆਪੇ ਤੁਹਾਡੀ ਜ਼ਿੰਦਗੀ ਸੰਭ ਲੈਣੀ ਹੈ ਤੁਹਾਨੂੰ ਕਦੇ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀ ਕੁਝ ਕੋਈ ਟੈਨਸ਼ਨ ਨਾ ਲਓ ਮੇਰੇ ਆ ਕੰਮ ਨਹੀਂ ਬਣੇ ਮੇਰੇ ਉਹ ਕੰਮ ਨਹੀਂ ਬਣਿਆ ਬਾਬਾ ਦੀਪ ਸਿੰਘ ਦੀ ਜਦੋਂ ਕਿਰਪਾ ਹੋਣੀ ਹੈ ਤੁਹਾਡੇ ਉਹ ਵੀ ਕੰਮ ਆਣਨੇ ਆ ਜਿਹੜੇ ਕਿਸੇ ਨੇ ਸੋਚੇ ਵੀ ਨਹੀਂ ਹੋਣੇ ਇਹ ਦੁਨੀਆ ਨੇ ਕਹਿਣਾ ਹੈ ਤੁਹਾਡੇ ਜੋਗਾ ਹੀ ਨਹੀਂ ਸੀ ਪਰ ਬਾਬਾ ਦੀਪ ਸਿੰਘ ਜੀ ਕਰਨ ਤੇ ਆਣ ਤਾਂ ਕੁਝ ਵੀ ਕਰ ਸਕਦੇ ਤੁਹਾਡੀ ਸਾਰੀ ਜ਼ਿੰਦਗੀ ਦਾ ਰੋਖੀ ਮੋੜ ਦਨਗੇ ਤੁਹਾਡੇ ਮਨ 'ਚ ਭਾਵੇਂ ਜਿੰਨਾ ਮਰਜ਼ੀ ਆ ਗਿਆ ਹੋਵੇ ਕਿ ਹੁਣ ਜ਼ਿੰਦਗੀ ਕਦੇ ਠੀਕ ਨਹੀਂ ਹੋਣੀ ਮੇਰੇ ਨਾਲ ਮਾੜਾ ਹੀ ਹੋਈ ਜਾਂਦਾ ਪਿਆ ਪਰ ਉਸ ਮਾਲਕ ਦੇ ਹੱਥ ਜਿਹਦੇ ਹੱਥ ਚਾਬੀਆਂ ਸੁੱਖਾਂ ਦੀਆਂ ਉਹਨੇ ਤੁਹਾਡੀ ਜ਼ਿੰਦਗੀ 'ਚ ਨੇ ਸੁੱਖ ਭੇਜਨੇ ਦੇਖਣਾ ਤੁਸੀਂ ਆਪ ਯਾਦ ਰੱਖੋਗੇ ਪਿਆਰ ਨਾਲ ਲਿਖੋ ਧੰਤਨ ਬਾਬਾ ਦੀਪ ਸਿੰਘ ਜੀ